ਉਹਨਾਂ ਨੇ ਉਹਨਾਂ ਨੇ ਦੋਨਾਂ ਨੇ ਹਰਾਇਆ। ਭਾਜਪਾ ਨੂੰ ਪੰਜਾਬ ਵਿਰੋਧੀ ਤੇ ਕਿਸਾਨ ਵਿਰੋਧੀ ਹੋਣ ਦਾ ਸਜ਼ਾ ਦਿੱਤੀ ਹੈਗੀ ਹੈ ਤੇ ਪਰਨੀਤ ਕੌਰ ਨੂੰ ਕਾਂਗਰਸ ਦੀ ਪਿੱਠ ਛੁਰਾ ਘੋਂਪਣ ਵਾਸਤੇ ਔਰ ਅਜਿਹੇ ਮੌਕੇ ਕਾਂਗਰਸ ਨੂੰ ਲੋੜ ਸੀ ਮੋਦੀ ਨੂੰ ਲੜਨ ਵਾਸਤੇ, ਜਿਹੜੇ ਮੋਦੀ ਦੀ ਗੋਦੀ ਜਾ ਬੈਠਾ ਟੱਬਰ, ਉਹਦੀ ਸਜ਼ਾ ਦਿੱਤੀ ਹੈ।
ਇੱਕ ਕਨਈਆ ਮਿੱਤਲ ਵੱਲੋਂ ਬੜਾ ਪ੍ਰਚਾਰ ਕੀਤਾ ਸੀ ਜਾਗਰਣ ਦੀ ਆੜ ਦੇ ਵਿੱਚ, ਜਿਹੜਾ ਜੋ ਰਾਮ ਕੋਲ ਆਏ ਆ, ਵੀ ਲੱਗਦਾ ਵੀ ਉਹਦਾ ਵੀ ਇਫੈਕਟ ਜਿਹੜਾ ਭਾਜਪਾ ਨੂੰ ਪ੍ਰਚਾਰ ਕੀਤਾ ਸੀ ਕਨਈਆ ਮਿੱਤਲ ਵੱਲੋਂ ਜੀ।
ਕਾਹਦਾ ਜੀ? ਬਾਈ ਮਾਈਕ ਦੇਖੋ, ਉਹਦਾ ਫਰਕ ਪੈ ਸਕਦਾ, ਥੋੜਾ ਬਹੁਤਾ ਫਰਕ ਪਊਗਾ, ਪਰ ਉਹ ਕੁੱਲ ਮਿਲਾ ਕੇ ਸਾਡੀ ਜਿੱਤ ਹੋਈ ਹੈਗੀ ਹੈ ਤੇ ਇਹਨਾਂ ਦੀ ਰਾਜਨੀਤੀ ਦੀ ਹਾਰ।
Patiala ਹਲਕੇ ਦੀ ਗੱਲ ਕਰਾਂਗੇ, Patiala ਹਲਕੇ ਵਿੱਚ ਕਈ ਜਗ੍ਹਾ ਦੇ ਉੱਪਰ ਤੁਸੀਂ ਹਾਰੇ ਹੋ ਤੇ ਜਿਹੜੀ ਕਿ ਪੁਰਾਣੀ ਪਰਨੀਤ ਕੌਰ ਜਿੱਤੀ ਹੈ, ਆਖਰ ਕਾਰਨ ਕੀ ਸਮਝਦੇ ਹੋ ਉਸ ਚੀਜ਼ ਦਾ?
ਦੇਖੋ, ਉਹਦੇ ਬਹੁਤ ਕਾਰਨ ਨੇ ਹੈਗਾ। ਉਹਨਾਂ ਦਾ ਇੱਕ ਪਰਸਨਲ ਵੋਟ ਬੈਂਕ ਵੀ ਹੈਗਾ। ਸ਼ਾਹੀ ਖਾਨਦਾਨ ਨਾਲ ਬਹੁਤ ਲੋਕੀ ਇਤਿਹਾਸਕ ਤੌਰ ਤੇ ਜੁੜੇ ਹੋਏ ਆ। ਬਹੁਤ ਲੋਕਾਂ ਨੇ ਇਹਨਾਂ ਨੇ ਜ਼ਮੀਨਾਂ ਦਿੱਤੀਆਂ, ਪੱਟੇ ਦਿੱਤੇ ਜਦੋਂ ਉੱਜੜ ਕੇ ਆਏ ਨੇ ਉੱਥੋਂ। ਬਾਕੀ ਦਲਿਤ ਬਸਤੀਆਂ ਵਿੱਚ ਇਹਨਾਂ ਦਾ ਪ੍ਰਭਾਵ ਉੱਥੇ ਕਈ ਤਰ੍ਹਾਂ ਨਾਲ। ਔਰ ਦੂਜੇ ਮੈਂ ਕਹਿ ਰਿਹਾ ਕਿ ਇਹਨਾਂ ਨੇ ਹੋਰ ਵੀ ਕਈ ਢੰਗ ਤਰੀਕੇ ਵਰਤੇ ਆ, ਜਿਨ੍ਹਾਂ ਦਾ ਇੱਕ ਤਾਂ ਇਹਨਾਂ ਨੇ ਰਾਮ ਮੰਦਿਰ ਨੂੰ ਵਰਤਿਆ ਹੈਗਾ। ਸਮਾਣੇ ਵਿੱਚ ਗਏ ਤਾਂ ਉੱਥੇ ਕਹਿਣਗੇ ਰਾਮ ਮੰਦਿਰ ਦਾ ਪ੍ਰਸ਼ਾਦ ਆਇਆ ਹੈਗਾ, ਨਾਲ ਪ੍ਰਸ਼ਾਦ ਨਾਲ ਇਹਨਾਂ ਨੇ ਇਹ ਧਰਮ ਦਾ ਪੱਤਾ ਵਰਤਿਆ ਗਿਆ, ਜਿਹੜਾ ਕਿ ਬਹੁਤ ਖਤਰਨਾਕ ਹੈ ਕਿਸੇ ਵੀ ਧਰਮ ਨਿਰਪੱਖ ਮੁਲਕ ਵਿੱਚ। ਉਹ ਬਹੁਤ ਗਲਤ ਕੀਤਾ ਇਹਨਾਂ ਨੇ। ਇਹਨਾਂ ਨੇ ਰਾਮ ਦੇ ਨਾਂ ਨੂੰ ਖੂਬ ਸਿਆਸੀ ਤੌਰ ਤੇ ਵਰਤਿਆ ਹੈਗਾ ਕਿ ਮੈਂ ਇਹਦੀ ਨਿਖੇਧੀ ਕਰਦਾ ਹੈਗਾ। ਔਰ ਇਹਨਾਂ ਨੇ ਕੁਝ ਕੁਝ ਪਾਰਟੀਆਂ ਨੇ ਪੈਸੇ ਵੀ ਵੰਡੇ ਹੈਗੇ ਆ ਤੇ ਨਸ਼ਾ ਵੀ ਵੰਡਿਆ ਹੈਗਾ। ਅਸੀਂ ਨਾ ਤਾਂ ਪੈਸੇ ਵੰਡੇ, ਨਾ ਨਸ਼ਾ ਵੰਡਿਆ, ਨਾ ਅਸੀਂ ਕੋਈ ਧਰਮ ਦਾ ਪੱਤਾ ਵਰਤਿਆ। ਸਾਡੀ ਮੁੱਖ ਖੂਬੀ ਇਹੀ ਹੈ ਕਿ ਕਾਂਗਰਸ ਪਾਰਟੀ ਧਰਮ ਨਿਰਪੱਖ ਪਾਰਟੀ ਹੈ, ਹਰ ਇੱਕ ਧਰਮ ਦਾ ਬਰਾਬਰ ਸਤਿਕਾਰ ਕਰਦੀ ਹੈ ਔਰ ਧਰਮ ਨੂੰ ਰਾਜਨੀਤੀ ਵਾਸਤੇ ਨਹੀਂ ਵਰਤਦੀ।
ਡਾਕਟਰ
ਲੀਡ ਮਿਲੀ ਹੈ ਕਿੰਨੀ? ਆਫੀਸ਼ੀਅਲੀ ਕਿੰਨੀ ਲੀਡ ਮਿਲੀ ਹੈ ਇਸ ਦਾ?
ਚੌਦਾਂ ਹਜ਼ਾਰ ਛੇ ਸੌ ਕੁਛ ਹੈ
ਜੀ। ਸੋ ਲੱਗਦਾ ਹੈਗਾ ਕਿ ਜਿਹੜੀ ਲੀਡ ਹੋਰ ਵੀ ਵੱਧ ਸਕਦੀ ਸੀ, ਪੰਜਾਹ ਹਜ਼ਾਰ ਦਾ ਦਾਅਵਾ ਕਰਿਆ।
ਇਹ ਲੀਡ ਵੱਧ ਸਕਦੀ ਸੀਗੀ ਕਿ ਜੇਕਰ ਸਾਡੇ ਮਤਲਬ ਜਿਹੜੀ ਕਿ ਸਾਡੇ ਕੁਝ ਏਰੀਆ ਸਾਡੇ ਕਮਜ਼ੋਰ ਰਹਿ ਗਏ ਹੈਗੇ ਆ ਤੇ ਕੁਝ ਜਿਹੜਾ ਰਾਮ ਮੰਦਿਰ ਦਾ ਵੀ ਜਿਹੜਾ ਇਹਨਾਂ ਨੇ ਧਰਮ ਦਾ ਪੱਤਾ ਵਰਤਿਆ, ਉਹਦਾ ਵੀ ਫਰਕ ਪਿਆ ਹੈਗਾ। ਜਿਹੜਾ ਇਹਨਾਂ ਨੇ ਅਮ, ਧਨ ਧਨ ਬਲ ਦਾ ਪ੍ਰਯੋਗ ਕੀਤਾ, ਧਨ ਦਾ ਪ੍ਰਯੋਗ ਕੀਤਾ ਹੈਗਾ, ਨਸ਼ਿਆਂ ਦਾ ਪ੍ਰਯੋਗ ਕੀਤਾ, ਉਹਦਾ ਹੀ ਫਰਕ ਪਿਆ ਹੈਗਾ। ਜਿਸ ਕਰਕੇ ਸਾਡੀ ਲੀਡ ਪੰਜਾਹ ਨਹੀਂ, ਸਾਡੀ ਲੀਡ ਪੰਦਰਾਂ ਹਜ਼ਾਰ।
ਡਾਕਟਰ ਸਾਹਿਬ, ਦੇਸ਼ ਦੇ ਵਿੱਚ ਮੋਦੀ ਸਰਕਾਰ ਬਣਨ ਜਾ ਰਹੀ ਹੈ ਜਾਂ ਨਿਤਿਸ਼ ਕੁਮਾਰ ਨੇ ਅਮਿਤ ਸ਼ਾਹ ਦਾ ਫੋਨ ਚੱਕਣਾ ਬੰਦ ਕਰ ਦਿਆ, ਤੁਹਾਨੂੰ ਲੱਗਦਾ ਇੰਡੀਆ ਗਠਬੰਧਨ ਦੀ ਸਰਕਾਰ ਬਣੇਗੀ?
ਦੇਖੋ, ਲਾਜ਼ਮੀ ਬਣੂਗੀ। ਇੰਡੀਆ ਗਠਬੰਧਨ ਗਠਬੰਧਨ ਦਾ ਹਿੰਦੁਸਤਾਨ ਦਾ ਫਿਊਚਰ ਹੈਗਾ। ਰਾਹੁਲ ਗਾਂਧੀ ਨੇ ਜਿੰਨੀ ਮਿਹਨਤ ਕੀਤੀ ਹੈ, ਜਿੰਨੀ ਇੰਡੀਆ ਗਠਬੰਧਨ ਨੇ ਮਿਹਨਤ ਕੀਤੀ ਹੈ, ਔਰ ਜਿਹੜੇ ਚਾਰ ਚਾਰ ਸੌ ਪਾਰ ਚਾਰ ਸੌ ਪਾਰ ਕਰਦੇ ਸੀ, ਉਹ ਤਿੰਨ ਸੌ ਥੱਲੇ ਅਟਕ ਗਏ ਹੈਗੇ ਆ। ਔਰ ਬਹੁਤ ਸਾਰੀਆਂ ਪਾਰਟੀਆਂ, ਖੇਤਰੀ ਪਾਰਟੀਆਂ, ਖਾਸ ਤੌਰ ਖਾਸ ਤੌਰ ਤੇ ਜਿਹੜੀ ਹੈਗੀ ਹੈ ਨਵੀਨ ਪਟਨਾਇਕ ਦੀ ਪਾਰਟੀ ਬੀਜੇਡੀ, ਉਹਨੂੰ ਜਿਸ ਤਰ੍ਹਾਂ ਇਹਨਾਂ ਖੁੱਡੇ ਲਾਈਨ ਲਾਇਆ, ਜਿਸ ਤਰ੍ਹਾਂ ਉਹਨਾਂ ਦੇ ਮਤਲਬ ਉਹਨਾਂ ਦੀ ਉਹਨਾਂ ਦੀ ਰਾਜ ਦੇ ਵਿੱਚ ਦਖਲ ਦਿੱਤਾ ਹੈਗਾ, ਔਰ ਨਿਤਿਸ਼ ਕੁਮਾਰ ਜਿਨ੍ਹਾਂ ਨੂੰ ਇਹ ਲਗਾਤਾਰ ਜਲੀਲ ਕਰਦੇ ਰਹੇ, ਉਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਉਹ ਦੋਨੇ ਧਿਰਾਂ ਸਾਡੇ ਨਾਲ ਗੱਲਬਾਤ 'ਚ ਨੇ। ਅਸੀਂ ਬਹੁਤ ਜਲਦੀ ਉਹਨਾਂ ਨਾਲ ਗੱਲਬਾਤ ਨਿਬੇੜ ਕੇ ਦੋ ਸੌ ਦੋ ਸੌ ਬਹੱਤਰ ਜਾਦੂਮਈ ਅੰਕੜਾ ਅਸੀਂ ਪਾਰ ਕਰ ਲਾਂਗੇ।
ਤੁਹਾਡੀ ਕੋਈ ਸੀਨੀਅਰ ਲੀਡਰਸ਼ਿਪ ਤੁਹਾਡੀ ਕੋਈ
ਇਹ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਜ਼ੀਰੋ ਬਿੱਲ ਦਾ ਵੀ ਜਿਹੜਾ ਜਾਦੂ ਨਹੀਂ ਪਟਿਆਲੇ ਤੇ ਜਿਹੜਾ ਜ਼ੀਰੋ ਬਿੱਲ ਦੀ ਬੜੀ ਵੱਡੀ ਰਣਨੀਤੀ।
ਗਰੀਬ ਵਰਗਾਂ ਗਰੀਬ ਵਰਗਾਂ 'ਚ ਬਹੁਤ ਚੱਲਿਆ ਹੈਗਾ, ਜ਼ਰੂਰ ਚੱਲਿਆ ਹੈਗਾ, ਤਾਂ ਹੀ ਆਮ ਆਦਮੀ ਪਾਰਟੀ ਇੰਨੀਆਂ ਵੋਟਾਂ ਲੈਣ 'ਚ ਕਾਮਯਾਬ ਹੋਈ ਹੈ।
ਡਾਕਟਰ ਸਾਹਿਬ, ਗੁਪਤ ਵੋਟ ਦੀ ਗੱਲ ਕੀਤੀ ਯਾਰ ਵੀ ਕਿ ਤੁਹਾਡੇ ਜਿਹੜੇ ਵਰਕਰ ਤੁਹਾਡੇ ਤੋਂ ਖਿਲਾਫ ਸੀ, ਲੱਗਦਾ ਵੀ ਗੁਪਤ ਵੋਟ ਕਿਤੇ ਨਾ ਕਿਤੇ ਬੀਜੇਪੀ ਨੂੰ ਪਈ ਹੈ ਜੀ?
ਦੇਖੋ, ਇਹਨਾਂ ਗੱਲਾਂ ਨਾ ਤਾਂ ਪੱਕਾ ਕਿਹਾ ਜਾ ਸਕਦਾ, ਨਾ ਇਹਨੂੰ ਰੱਦ ਕੀਤਾ ਜਾ ਸਕਦਾ ਹੈਗਾ।
ਸਰ, ਸੀਨੀਅਰ ਲੀਡਰਸ਼ਿਪ ਨਾਲ ਕੋਈ ਗੱਲਬਾਤ ਹੋਈ ਹੈ?
ਕੋਈ ਗੱਲਬਾਤ ਹੋਈ ਹੈ ਜੀ ਤੁਹਾਡੀ?
ਨਹੀਂ, ਹੁਣ ਹੋਊ, ਰਾਤ ਨੂੰ ਹੋਊ।
ਰਾਤ ਨੂੰ।
ਕੋਈ ਵਧਾਈ ਵਧੂਈ ਦਾ ਕੋਈ ਮੈਸੇਜ?
ਨਹੀਂ, ਮੈਂ ਜੇ ਨਹੀਂ ਤਾਂ ਅੱਜ ਤਾਂ ਹੁਣ ਰਿਜ਼ਲਟ ਹੁਣ ਡਿਕਲੇਅਰ ਹੋਇਆ, ਦੇਖਿਆ ਸ਼ਾਮ ਤੱਕ ਦੇਖਦੇ ਹਾਂ।
ਇਹ ਤੁਸੀਂ ਸੰਪਰਕ ਵਾਲਾ ਜ਼ਿਕਰ ਕਰ ਰਹੇ ਹੋ ਜੀ, ਤੁਹਾਡੇ ਨਾਲ ਸੰਪਰਕ ਦੇ ਵਿੱਚ ਨਹੀਂ ਜਾਂ ਰਾਹੁਲ
ਨਹੀਂ, ਕੇਂਦਰੀ ਲੀਡਰਸ਼ਿਪ ਨਾਲ ਸੰਪਰਕ 'ਚ ਨੇ ਜੀ ਔਰ ਔਰ
ਨਹੀਂ, ਤੁਹਾਨੂੰ ਲੱਗਦਾ ਹੈ ਵੀ ਜੇ ਨਵਜੋਤ ਸਿੱਧੂ ਤੁਹਾਡੇ ਪ੍ਰਚਾਰ ਲਈ ਆਉਂਦੇ, ਸ਼ਾਇਦ ਵੋਟ ਬੈਂਕ 'ਚ ਥੋੜਾ ਫਰਕ ਪੈਂਦਾ ਜੀ?
ਨਹੀਂ, ਮੈਂ ਦੇਖੋ, ਉਹਨਾਂ ਨੂੰ ਮੈਂ ਕਿਹਾ ਨਹੀਂ।